ਜੀ, ਸਭ ਤੋਂ ਪਹਿਲਾਂ ਤਾਂ ਆਓ ਗੱਜ ਕੇ ਦਈਏ ਫਤਿਹ ਦਾ ਜਵਾਬ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਹੜੀ ਇਹ ਵੀਡੀਓ ਦੇਖ ਰਹੇ ਹੋ, ਮੇਰੇ ਪਿੰਡ ਦੇ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਮੈਨੂੰ ਇਸ ਪਿੰਡ ਦਾ ਨੁਮਾਇੰਦਾ ਚੁਣਿਆ। ਉਹ ਵੀ ਲੋਕ ਗੈਰ ਹਾਜ਼ਰ ਨੇ ਅੱਜ ਫਿਲਹਾਲ। ਬਹੁਤ ਵੱਡੀ ਤਾਦਾਦ ਦੇ ਵਿੱਚ ਅਸੀਂ ਐਮਰਜੈਂਸੀ ਇਹੀ ਮੀਟਿੰਗ ਬੁਲਾ ਸਕੇ ਸੀ। ਸਾਡਾ ਮਕਸਦ ਇਹ ਸੀ, ਮੇਰੇ ਪਿੰਡ ਦੇ ਇੱਕ ਨਾਸਮਝ ਨੌਜਵਾਨ, ਮੈਨੂੰ ਪਤਾ ਨਹੀਂ ਕਿ ਉਹ ਕਿਹੜੀ ਗੱਲ ਦਾ ਉਹਨੂੰ ਸਦਮਾ ਲੱਗਿਆ ਹੋਇਆ ਵਾ, ਤਾਂ ਕੀ ਉਹਦੀ ਇਹੋ ਜਿਹੀ ਡਿਸਟਰਬੇਸ਼ਨ ਚੱਲ ਰਹੀ ਹੈ ਕਿ ਉਹ ਪੈਰ ਪੈਰ ਤੇ ਮੈਨੂੰ ਬਦਨਾਮ ਕਰ ਰਿਹਾ ਵਾ। ਕਦੇ ਤਾਂ ਮੈਨੂੰ ਵੀਡੀਓ ਇਸ ਗੱਲ ਦੀ ਪਾਉਂਦਾ ਵਾ ਕਿ ਮੈਂ ਕਦੇ ਉਸ ਦੇ ਕਿਸੇ ਹੋਰ ਨਾਲ ਗਲਤ ਰਿਲੇਸ਼ਨਾਂ ਦੇ ਜਾ ਕੇ MLA ਸਾਹਿਬ ਕੋਲੇ ਗੱਲ ਕਰਦਾ ਵਾਂ, ਤੇ ਜਾਂ ਕਦੇ ਇਹ ਗੱਲ ਕਹਿ ਦਿੰਦਾ ਵਾ ਵੀ ਮੈਂ ਕੁੱਤਾ ਵਾਂ, ਮੈਂ ਬਲੈਕਮੇਲਰ ਆ, ਮੈਂ ਪਤਾ ਨਹੀਂ ਨਸ਼ੇ ਕਰਨ ਵਾਲਿਆਂ ਤੋਂ ਬਲੈਕਮੇਲਿੰਗ ਕਰਦਾ ਵਾਂ। ਤੇ ਮੈਂ ਇੱਕ ਪਿੰਡ ਦੇ ਡਾਕਟਰ ਦੀ ਉਹਨਾਂ ਜ਼ਿਕਰ ਕੀਤਾ ਵਾ ਵੀ ਭਾਈ ਇਹ ਡਾਕਟਰ ਨੂੰ ਬਲੈਕਮੇਲ ਕਰਕੇ ਭਾਈ ਉਹ ਤੋਂ ਪੈਸੇ ਲਿੱਤੇ ਆ। ਮੈਂ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ ਲਈ ਤੈਨੂੰ ਮਿੱਤਰ ਪਿਆਰਿਆ ਕੱਲ੍ਹ ਨੂੰ ਸ਼ਾਮ ਨੂੰ 4 ਵਜੇ ਤੇਰੇ ਦਫ਼ਤਰ ਦੇ ਅੱਗੇ ਆ ਰਿਹਾ ਵਾਂ। ਆਪਦੇ ਜਿਹੜੇ ਮੇਰੇ ਲੋਕਤੰਤਰ ਦੇ ਰਾਜੇ ਆ, ਮੇਰੇ ਰੱਬ ਨੇ ਜਿਹੜੇ ਲੋਕ, ਇਹਨਾਂ ਨੂੰ ਮੈਂ ਨਾਲ ਲੈ ਕੇ ਆਉਂਗਾ। ਆਪਦਾ ਚਿੱਠਾ ਸਾਰਾ ਜੋ ਵੀ ਮੇਰੇ ਖਿਲਾਫ ਹੈਗਾ, ਮੈਂ ਕਿਸੇ ਨੂੰ ਬਲੈਕਮੇਲਿੰਗ ਕੀਤੀ ਆ, ਉਹ ਵੀ ਲੈ ਕੇ ਆਈਂ। ਮੈਂ ਨਰੇਗਾ ਚੋਂ ਜੇ ਗਲਤ ਦਿਹਾੜੀਆਂ ਖਾਧੀਆਂ ਨੇ, ਉਹ ਵੀ ਲੈ ਕੇ ਆਈਂ। ਤੇ ਲੋਕਾਂ ਦੇ ਵਿੱਚ ਲਿਆ ਕੇ ਸਾਰੀ ਗੱਲ ਰੱਖੀਂ ਵੀ ਮੈਂ ਕੀਹਤੋਂ ਕਿੰਨਾ ਪੈਸਾ ਬਲੈਕਮੇਲਿੰਗ ਕਰਕੇ ਇਕੱਠਾ ਕੀਤਾ ਵਾ। ਤੇ ਨਹੀਂ ਮੈਂ ਇਸ ਗੱਲ ਲਈ ਤਿਆਰ ਰਹੀਂ, ਨਹੀਂ ਕੱਲ੍ਹ ਨੂੰ ਮੈਂ ਇਹ ਤੱਥ ਲੈ ਕੇ ਆਉਂਗਾ ਕਿ ਮੇਰੇ ਪਿੰਡ ਦੇ ਵਿੱਚ ਤਸਕਰੀ ਕਿਹਦੇ ਕਹਿਣ ਤੇ ਹੋ ਰਹੀ ਹੈ। ਮੈਂ ਇਸ ਗੱਲ ਦੀ ਗੱਲ ਕਲੀਅਰ ਕਰੂੰਗਾ ਵੀ ਮੇਰੇ ਪਿੰਡ ਦੇ ਵਿੱਚ ਤਸਕਰੀ ਕੌਣ ਕਰ ਰਿਹਾ ਵਾ ਤੇ ਇਹ ਸਾਰਾ ਜਿਹੜਾ ਮਸਲਾ ਵਾ ਇਹ ਕਿਉਂ ਆ, ਕਿਉਂਕਿ ਪਿਛਲੇ ਦਿਨੀਂ ਅਸੀਂ ਨਸ਼ੇ ਦੇ ਖਿਲਾਫ ਪਿੰਡ ਦੇ ਵਿੱਚ ਬੋਲ ਰਹੇ ਆ। ਇਹ ਜਿਹੜਾ ਬੰਦਾ ਵਾ, ਇਹਦਾ ਚਿਹਰਾ ਮੈਂ ਨੰਗਾ ਕਰੂੰ ਤੁਹਾਡੇ 'ਚ ਖੜਾ ਹੋ ਕੇ ਵੀ ਇਹ ਬੰਦਾ ਚੀਜ਼ ਕੀ ਆ। ਇਹ ਇੱਕ ਚੀਜ਼ ਹੋਰ ਵਾ, ਇਹਦੇ ਨਾਲ ਹੀ ਇੱਕ ਸਾਡੀ ਭੈਣ ਵਾ, ਮੇਰੀ ਪਿੰਡੋਂ ਹੀ ਮੇਰੀ ਭੈਣ ਮੇਟ ਵਾ ਨਰੇਗਾ ਦੀ। ਮੈਂ ਉਹਨੂੰ ਇਸ ਗੱਲ ਨੂੰ ਕਹੂੰਗਾ ਵੀ ਭੈਣ ਮੇਰੀਏ, ਕੱਲ੍ਹ ਨੂੰ ਲੋਕਾਂ ਦੇ ਇਕੱਠ 'ਚ ਆ ਤੇ ਲੋਕਾਂ ਨੂੰ ਖੁੱਲ੍ਹ ਕੇ ਦੱਸ ਵੀ ਮੈਂ ਤੈਨੂੰ ਕਿਹੜਾ ਤੰਗ ਪਰੇਸ਼ਾਨ ਕੀਤਾ ਵਾ ਤੇ ਮੈਂ ਤੈਨੂੰ ਕਿੱਥੇ ਬਲੈਕਮੇਲਿੰਗ ਕੀਤੀ ਆ। ਜੇ ਤਾਂ ਤੂੰ ਆ ਕੇ ਕੱਲ੍ਹ ਨੂੰ ਇਹ ਗੱਲ ਸੱਚ ਦੱਸੇਂਗੀ ਵੀ ਸੁਖਵਿੰਦਰ ਨੇ, ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਦੱਸੀਂ ਵੀ ਸੁਖਵਿੰਦਰ ਨੇ ਤੈਨੂੰ ਕਦੋਂ ਤੰਗ ਕੀਤਾ, ਕਿੱਥੇ ਤੰਗ ਕੀਤਾ ਤੇ ਕਿਉਂ ਤੰਗ ਕੀਤਾ ਵਾ। ਜੇ ਤੂੰ ਕੱਲ੍ਹ ਨੂੰ ਝੂਠ ਦੇ ਨਾਲ ਜਾ ਕੇ ਖੜੀ ਹੋਈ ਆ ਤੇ ਮੇਰੇ ਕੋਲ ਇਹ ਸਾਰੇ ਚਿੱਠੇ ਪਏ ਆ ਕਿ ਤੁਸੀਂ ਨਰੇਗਾ ਦੇ ਵਿੱਚੋਂ ਕਿਹਨੂੰ ਕਿੰਨੇ ਪੈਸੇ ਖਵਾਏ ਆ ਤੇ ਕਿਉਂ ਖਵਾਏ ਆ। ਸੋ ਮੈਂ ਬੇਨਤੀ ਇਹ ਕਰਦਾ ਵੀ ਜਿੰਨੇ ਵੀ ਮੇਰੇ ਨੇੜੇ ਤੇੜੇ ਪਿੰਡਾਂ ਦੇ ਚਾਹਣ ਵਾਲੇ ਆ, ਕੱਲ੍ਹ ਨੂੰ ਸ਼ਾਮ ਨੂੰ 4 ਵਜੇ ਪਿੰਡ ਹਲਵਾਰੇ ਦੇ ਬੱਸ ਸਟੈਂਡ ਅੱਗੇ ਜ਼ਰੂਰ ਪਹੁੰਚੋ, ਤਾਂ ਜੋ ਅਜਿਹੇ ਹੰਕਾਰੀ ਬੰਦੇ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਉਹਨੇ ਮੈਨੂੰ ਗਾਲਾਂ ਕੱਢੀਆਂ, ਪਰ ਮੈਂ ਬਦਲੇ 'ਚ ਉਹਨੂੰ ਗਾਲਾਂ ਨਹੀਂ ਕੱਢਣੀਆਂ, ਉਹਨੂੰ ਤਰਕ ਨਾਲ ਜਵਾਬ ਦੇਵਾਂਗੇ। ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਸਤਿ ਸ਼੍ਰੀ ਅਕਾਲ ਜੀ।
ਆ ਮੇਰੇ ਪਿੰਡ ਦਾ ਸਰਪੰਚ ਮੈਨੂੰ ਨਸ਼ੇੜੀ ਦੱਸਦਾ, ਫਲਾਣਾ ਦੱਸਦਾ, ਢਿਮਕਾ ਦੱਸਦਾ, ਇਹ ਦੱਸਦਾ। ਮੈਂ ਪਿਛਲੇ 15 ਸਾਲ ਤੋਂ ਪਿੰਡ ਦੇ ਵਿੱਚ ਸੇਵਾ ਕਰ ਰਿਹਾ, ਪਿੰਡ ਦੇ ਵਿੱਚ ਕੰਮ ਕਰ ਰਿਹਾ, ਵਿਧਵਾ ਔਰਤਾਂ ਦੀ ਮਦਦ ਕਰ ਰਿਹਾ, ਮੈਂ ਹਮੇਸ਼ਾ ਮਿਹਨਤ ਕਰ ਰਿਹਾ ਮੈਂ। ਤੇ ਜਿਹੜੀ ਨਸ਼ੇੜੀ ਦੀ ਵਾਲੀ ਗੱਲ ਕਰਦਾ ਏ, ਇਹ ਮੈਂ ਮਾਲ ਖਾਨਾ, ਮੈਂ ਮੇਰੇ ਕਿਚਨ ਦੇ ਵਿੱਚ ਪਿਆ, ਮੈਂ ਲਾਈਵ ਵੀਡੀਓ ਦੇ ਵਿੱਚ ਕੱਲ੍ਹ ਗੱਲ ਦੇ ਵਿੱਚ ਖਾਣਾ ਥੋੜ੍ਹਾ ਬਹੁਤਾ ਖਾਣ ਜੋਗਾ, ਕਿਉਂਕਿ ਭਗਵੰਤ ਮਾਨ ਨੇ ਵੀ ਤੰਗ ਇੰਨਾ ਕਰ ਲਿਆ ਵੀ ਮਿਲਦਾ ਨਹੀਂ ਗਾ। ਚਲੋ ਕੋਈ ਗੱਲ ਨਹੀਂ, ਛੱਡ ਦਾਂਗੇ ਅਸੀਂ। ਪਰ ਮੈਂ ਆਪਦੇ ਗਲਤੀ ਮੰਨਦਾ ਸਾਰੇ ਪਿੰਡ ਤੋਂ ਵੀ ਮੈਂ ਇੰਨਾ ਕੰਜਰ ਬੰਦਾ ਪਿੰਡ ਦਾ ਸਰਪੰਚ ਬਣਾ ਬੈਠਾ ਵੀ ਜਿਹੜਾ ਕੰਜਰ 5 ਸਾਲਾਂ ਦੇ ਵਿੱਚ ਆਪਣੇ ਪਿੰਡ ਨੂੰ ਡੋਬ ਦੂਗਾ। ਇੰਨਾ ਕੰਜਰ ਬੰਦਾ ਵਾ ਇਹ। ਇਹ ਬੰਦਾ ਕਿਸੇ ਦਾ ਮਿੱਤ ਨਹੀਂ ਗਾ, ਕਿਸੇ ਦਾ ਵੀ ਮਿੱਤ ਨਹੀਂ। ਜਿਹੜੇ ਇਹਦੇ ਨਾਲ ਖੜੇ ਨਾ ਵੀਡੀਓ ਦੇ ਵਿੱਚ, ਇਹ ਉਹਨਾਂ ਦਾ ਮਿੱਤ ਨਹੀਂ ਵੀ, ਮਿੱਤ ਨਹੀਂ ਵੀ। ਉਹ ਵੀ ਮੇਰੇ ਕੋਲੇ ਗਾਲਾਂ ਕੱਢ ਕੇ ਹਟਿਆ ਫੋਨ ਕਰਕੇ। ਉਹ ਅੱਧਿਆਂ ਤੋਂ ਵੱਧ ਤਾਂ ਦਾਰੂ ਪੀਤੀ ਉਹਨਾਂ ਬੰਦਿਆਂ ਦੀ, ਸਾਰਿਆਂ ਦੀ। ਕੋਈ ਵੀ ਬੰਦਾ ਉਹਨਾਂ ਦਾ ਸਵੇਰੇ ਜਾ ਕੇ DNA ਕਰਾ ਲਵੇ ਵੀ ਉਹਨਾਂ ਦੀ ਦਾਰੂ ਪੀਤੀ ਹੋਈ ਸੀਗੀ ਸਾਰਿਆਂ ਦੀ। ਉਹ ਦਾਰੂ ਦੂਰੂ ਪਿਆ ਕੇ ਉਹਨਾਂ ਨੂੰ ਲੈ ਕੇ ਆ ਕੇ ਖੜਾ ਕੇ ਵੀਡੀਓ ਬਣਾ ਕੇ ਮੈਂ ਲਾਈਵ ਬੈਠਾ। ਮੈਂ ਆਪਦੇ ਘਰੇ ਬੈਠਾ, ਮਿਹਨਤ ਕਰਦਾ, ਮਜ਼ਦੂਰੀ ਕਰਦਾ, ਜਿਹੜਾ ਕੁਝ ਕਰਦਾ, ਜਿਵੇਂ ਕਰਦਾ, ਘਰ ਚਲਾਉਣਾ ਆਪਦਾ। ਇਹ ਕੰਜਰ ਆ, ਕੰਜਰ ਇੱਕ ਨੰਬਰ ਦਾ। ਮੈਂ ਨਹੀਂ ਇਹਨੂੰ ਸਰਪੰਚੀ ਤੇ ਰਹਿਣ ਦੇਣਾ। aam adamiparty ਨੂੰ, ਭਗਵੰਤ ਮਾਨ ਨੂੰ, MLA ਸਾਹਿਬ ਨੂੰ ਮੇਰੀ ਬੇਨਤੀ ਆ, ਵੱਡਾ ਪਿੰਡ ਆ, 11 ਮੈਂਬਰ ਆ ਪੰਚਾਇਤ ਮੈਂਬਰ, ਉਹਨਾਂ ਚੋਂ ਇੱਕ ਸਰਪੰਚ ਚੁਣ ਲਓ ਪਿੰਡ ਦਾ, ਜੇ ਚੁਣਨਾ। ਨਹੀਂ ਚੁਣਨਾ, ਨਾ ਚੁਣੋ। ਮੈਂ ਆਪਦਾ ਘਰੇ ਬੈਠੂੰਗਾ, ਮੈਂ ਆਪਦਾ ਮਿਹਨਤ ਕਰੂੰਗਾ, ਆਪਦਾ ਘਰ ਚਲਾਊਂਗਾ, ਹੋਰ ਕੋਈ ਕੰਮ ਨਹੀਂ ਕਰਨਾ ਮੈਂ। ਮੇਰਾ ਸਾਰੀ aam adamiparty ਨੂੰ ਬੇਨਤੀ ਹੈ। ਐਡਾ ਕੰਜਰ ਆ, ਮੇਰੇ ਪਿੰਡ ਦੇ ਵਿੱਚ 3500 ਵੋਟ ਪੋਲ ਹੁੰਦੀ ਆ, 3500 ਵੋਟ, ਜਿਹਦੇ ਵਿੱਚੋਂ ਇਸ ਵਾਰ 350 ਵੋਟ ਪੋਲ ਹੋਣੀ ਆ, ਜੇ ਇਹ ਕੰਜਰ ਬੰਦਾ ਪਿੰਡ ਦਾ ਸਰਪੰਚ ਰਿਹਾ। ਮੈਂ ਇਹ ਨਹੀਂ ਕਹਿੰਦਾ ਇਹ ਨਸ਼ੇ ਕਰਦਾ ਜਾਂ ਹੋਰ ਕਰਦਾ, ਕੁਛ ਨਹੀਂ ਕਰਦਾ, ਇਹ ਨਸ਼ਾ ਪੱਤਾ ਕੋਈ ਨਹੀਂ ਕਰਦਾ। ਇਹ ਸਿਰਫ ਇੱਕ ਇਹਨੂੰ ਬੋਲਣਾ ਆਉਂਦਾ ਵਧੀਆ, ਭਾਸ਼ਣ ਦੇਣਾ ਆਉਂਦਾ ਵਧੀਆ ਪੂਰਾ, ਐ ਪੂਰਾ ਕਰਦਾ, ਐ ਮਾ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਫਲਾਨਾ ਢਿਮਕਾ, ਐ ਕਰਦਾ ਪੂਰਾ। ਪਰ ਇਹ ਬੰਦੇ ਦੇ ਇੱਕ ਵੀ ਕੋਈ ਬੰਦਾ ਇਹਦਾ ਯਾਰ ਦੋਸਤ ਮੈਨੂੰ ਆ ਕੇ ਦੱਸਦਾ ਵੀ ਇਹ ਵਿਚਾਰ ਮਿਲਦੇ ਉਹਦੇ ਨਾਲ, ਉਹ ਗੱਲਾਂ ਨਾਲ ਜਿਹੜੇ ਇਹ ਭਾਸ਼ਣ ਦਿੰਦਾ, ਕੋਈ ਵਿਚਾਰ ਨਹੀਂ ਮਿਲਦਾ। ਭਾਸ਼ਣ ਦੇਣ ਸਾਰ ਬਦਲ ਜਾਂਦਾ, ਹਾਂ ਬਈ ਕੀ ਕਰਨਾ ਕੀ ਨਹੀਂ ਕਰਨਾ। ਗੱਲ ਸੁਣ ਲਓ ਇਹ ਜਿਹੜੇ ਨਾਲ ਖੜੇ ਹੋ ਮੇਰੇ, ਤੁਸੀਂ ਦੱਸੋ, ਮੈਂ ਤੁਹਾਨੂੰ ਇਹਦੇ ਨਾਲ ਵੀਡੀਓ ਨਾਲੇ ਤੂੰ ਰਾਤ ਦੇ 10:35 ਹੋ ਗਏ ਘਰੇ ਆ, ਸਵੇਰੇ 5 ਵਜੇ ਨਿਕਲੂੰਗਾ ਘਰੋਂ ਔਰ ਉਸ ਤੋਂ ਬਾਅਦ 10 ਵਜੇ ਪਿੰਡ ਆਉਣਾ ਮੈਂ। ਮੈਂ ਜਾਣਾ ਕੰਮ। ਜਿੱਥੇ ਮਿਲਣਾ, ਜਿਹਨੇ ਮਿਲਣਾ, ਉਵੇਂ ਮਿਲ ਲਵੇ ਚੰਗਾ।